ਜੀ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ? ਤੇ ਉਮੀਦ ਆ ਬਾਈ ਠੀਕ ਠਾਕ ਹੋਵੋਗੇ। ਤੇ ਹਾਜ਼ਰ ਆ ਨਵੀਂ ਵੀਡੀਓ ਦੇ ਨਾਲ। ਮੂੰਹ ਖੁਰ ਦਾ ਬੜਾ ਕੰਮ ਚੱਲ ਪਿਆ ਯਾਰ। ਤੇ ਊਂ ਤਾਂ ਵੈਸੇ ਤਾਂ ਦਿਨ ਤਾਂ ਗਰਮੀ ਵਾਲੇ ਆ ਗਏ ਆ, ਪਰ ਜਾਂਦੀ ਜਾਂਦੀ ਕਈਆਂ ਦੀ ਹੁਣ ਕਹਿਣ ਨੂੰ ਮਾੜੀ ਕਿਸਮਤ ਆ, ਉੱਥੇ ਮਾਰ ਕਰ ਗਈ ਆ। ਅੱਜ ਵੀ ਬਾਈ ਦਾ ਫੋਨ ਆਇਆ ਸੀ ਕੌਂਕਿਆਂ ਤੋਂ। ਬਾਈ ਕਹਿੰਦਾ ਦੋ ਤਿੰਨ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ। ਫੋਨ ਯਾਰ ਇੱਕ ਤਾਂ ਕੰਮ ਕਾਰ ਚੋਂ ਨਹੀਂ ਚੱਕ ਹੁੰਦਾ, ਅਤੇ ਕਈ ਵਾਰੀ ਬਾਹਲੇ ਆ ਜਾਂਦੇ ਨੇ, ਫਿਰ ਇਹ ਨਹੀਂ ਪਤਾ ਲੱਗਦਾ ਵੀ ਕਿਹਦਾ ਚੱਕ ਲਿਆ ਸੀਗਾ ਵੀ ਕਿਹੜਾ ਰਹਿ ਗਿਆ ਪਿੱਛੇ, ਇਹ ਵੀ ਚੱਕਰ ਪੈ ਜਾਂਦਾ ਬਾਅਦ ਚੋਂ ਯਾਰ। ਅਤੇ ਬਾਕੀ ਯਾਰ ਰੱਬ ਸੌਖੀ ਰੱਖੇ ਇਹ ਬਿਮਾਰੀ ਤੋਂ ਤਾਂ। ਬਿਮਾਰੀ ਕੋਈ ਵੀ ਆ, ਚਾਹੇ ਇਹ ਆ ਚਾਹੇ ਕੋਈ ਆ, ਜਿਹੜੇ ਰੁਜ਼ਗਾਰ 'ਚ ਆਪਣਾ ਘਰ ਚੱਲਦਾ ਹੈ ਨਾ, ਉਹਦੇ 'ਤੇ ਤਾਂ ਸੌਖੀ ਰੱਖੇ ਤਾਂ ਬਾਹਲਾ ਵਧੀਆ ਵਾ। ਬਾਕੀ ਭਰਾ ਵਧੀਆ ਠੀਕ ਠਾਕ ਆ। ਅਤੇ ਕਮੈਂਟ ਕਰ ਦਿੰਦੇ ਆ ਰੀਡ ਤੁਹਾਡੇ ਵੀ ਕੀ ਕੀ ਆਏ ਸੀਗੇ। ਇਹ ਦਾਣਾ ਲਵੇਟ ਦਿੰਦੀ ਆ ਪੂਰਾ ਐਨ, ਅਤੇ ਜੋ ਇਹਨੂੰ ਕੇਲਿਆਂ ਦੇ ਛਿਲਕੇ ਕੱਟ ਕੇ ਪਾ ਦਈਦੇ ਆ, ਉਹ ਚੱਕ ਜਾਂਦੀ ਆ। ਅਤੇ ਗਾਜਰਾਂ ਦਾ ਜੂਸ ਜਿਹਾ ਬਣਾਉਂਦੇ ਹੁੰਦੇ ਆ, ਅਤੇ ਉਹਦਾ ਜਿਹੜਾ ਬੂਰਾ ਜਿਹਾ ਰਹਿ ਜਾਂਦਾ ਪਿੱਛੇ, ਉਹ ਮਿੰਟ 'ਚ ਲਵੇਟ ਜਾਂਦੀ ਆ। ਛੱਡਦੀ ਇਹ ਕੁਛ ਨਹੀਂ ਹੈਗੀ, ਬਹੁਤ ਤੇਜ਼ ਆ ਵੀ ਇਹ। ਅਤੇ ਬਾਕੀ ਠੀਕ ਠਾਕ ਭਰਾ। ਅਤੇ ਆਹ ਦੇਖ ਲਓ, ਇਹਨੇ ਹੁਣ ਪਾਣੀ ਵਾਲੀ ਬਾਲਟੀ ਮੂੰਹ ਨਾਲ ਹੀ ਪਰੇ ਮਾਰੀ ਜਾ ਕੇ। ਇਹ ਵੀ ਐਟਮ ਬਣਦੀ ਜਾਂਦੀ ਹੈ ਪੂਰੀ। ਹੁਣ ਇਹਨਾਂ ਦੀ ਡਿਵਾਰਮਿੰਗ ਕੱਲ੍ਹ ਕਰਨੀ ਸੀ, ਅੱਜ ਸਵੇਰੇ ਫੇਰ ਫੇਰ ਭੁੱਲ ਗਿਆ। ਅਤੇ ਮੈਨੂੰ ਆਏਂ ਸੀਗਾ ਕੱਲ੍ਹ ਸ਼ਾਮ ਨੂੰ ਰਹਿ ਗਈ ਸੀ, ਮੈਂ ਕਿਹਾ ਅੱਜ ਸਵੇਰੇ ਕਰ ਦਾਂਗੇ, ਚਲੋ ਅੱਜ ਸਵੇਰੇ ਫੇਰ ਰਹਿ ਗਈ। ਅਤੇ ਬਾਕੀ ਓਕੇ ਆ ਜੀ। ਸਾਹਿਲ ਸੰਧੂ ਵੀਰ ਕਹਿੰਦਾ, ਵੀਰ ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਵੱਛੀ ਮਹੀਨੇ ਦੀ ਹੋ ਗਈ ਆ ਅਤੇ ਮਿੱਟੀ ਬਹੁਤ ਖਾਂਦੀ ਆ, ਰੇਤੇ ਮਿੱਟੀ ਰੇਤ ਮਿੱਟੀ ਜੋ ਮਿਲਦਾ ਖਾਈ ਜਾਂਦੀ ਆ, ਟੀਕੇ ਵੀ ਲਵਾਏ ਸੀਗੇ ਹਟੀ ਨਹੀਂ। ਉਹਨੂੰ ਵੀਰੇ ਰੇਤੇ ਵਾਲੀ ਜਗ੍ਹਾ 'ਤੇ ਬੰਨੋ ਹੀ ਨਾ, ਬੰਨੋ ਹੀ ਪੱਕੇ 'ਤੇ। ਉਹਨੂੰ ਪੱਕੇ 'ਤੇ ਬੰਨਣ ਲੱਗ ਜਾਓ, ਉਹ ਹਟ ਜਾਣਾ ਵੀਰੇ। ਉਹ ਆਦਤ ਪੈ ਗਈ ਫੇਰ ਨਹੀਂ ਹਟਣੀ ਹੈਗੀ। ਉਹਨੂੰ ਕੱਚੇ 'ਤੇ ਬੰਨੋ ਹੀ ਨਾ, ਪਤਾ ਵੀ ਇੱਥੇ ਰੇਤਾ ਖਾਂਦੀ ਆ ਇਹ, ਉਹਨੂੰ ਪੱਕੇ 'ਤੇ ਬੰਨ੍ਹ ਦਿਓ ਬਸ ਪੱਕਾ ਹੀ। ਅਤੇ ਜਦੋਂ ਡੇਲੀ ਡੇਲੀ ਪੱਕੇ 'ਤੇ ਬੰਨ੍ਹਿਆ ਕਰੋਗੇ, ਉਹਦੀ ਹਟ ਜਾਣੀ ਆਦਤ ਬਈ ਇਹ। ਅਤੇ ਬਾਕੀ ਉਹਨੂੰ ਮਹੀਨੇ ਦੀ ਹੋ ਗਈ ਆ, ਜਿਵੇਂ ਹੌਲੀ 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 ਜਾਣੀ ਕਿ ਥੋੜ੍ਹਾ ਜਿਹਾ ਉਹ ਐਗਰੀਮੈਨ ਲੈ ਆਂਦਾ, ਉਹ ਪਾਤਾ। ਅਤੇ ਆਪਾਂ ਤਾਂ ਡੇਢ ਕੁ ਮਹੀਨੇ 'ਤੇ ਮਹੀਨੇ ਡੇਢ ਮਹੀਨੇ 'ਤੇ ਸਟਾਰਟ ਕਰ ਦਿੰਦੇ ਹਾਂ। ਅਤੇ ਇਹਨਾਂ ਨੂੰ ਜ਼ਰੂਰ ਪਾਉਂਦੇ ਹਾਂ ਵੱਛੀਆਂ ਨੂੰ, ਵੱਡੀਆਂ ਨੂੰ ਭਾਵੇਂ ਨਾ ਪਵੇ, ਵੱਛੀਆਂ ਨੂੰ ਜ਼ਰੂਰ ਪਾਈਦਾ ਭਰਾ। ਅਤੇ ਉਹ ਜ਼ਰੂਰ ਪਾ ਦਿਆ ਕਰੋ। ਅਤੇ ਉਹਦਾ ਘਾਟਾਂ ਨਾਲ ਹੀ ਆ ਬਾਈ ਇਹ ਖਾਣ ਪੀਣ ਲੱਗਦੀਆਂ ਜੋ ਅਵਲ ਸਵਲ। ਉਹਨੂੰ ਪੱਕੇ 'ਤੇ ਬੰਨ੍ਹ ਦਿਆ ਕਰੋ, ਪੱਕੇ 'ਤੇ ਬੰਨੇ 'ਤੇ ਬਾਈ ਉਹਨੇ ਹਟ ਜਾਣਾ। ਜੇ ਡੇਲੀ ਡੇਲੀ ਬੰਨੀ ਗਏ ਕੱਚੇ 'ਤੇ ਹੈ ਨਾ, ਖਾਣੋਂ ਨਾ ਹਟੀ, ਫਿਰ ਉਹਦੀ ਆਦਤ ਬਣ ਜਾਣੀ ਆ, ਕੀ ਫਾਇਦਾ ਫਿਰ ਹੈ ਨਾ।
ਅਤੇ ਖੁਸ਼ਦੀਪ ਮਾਲਕ ਬਾਈ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਮਿਹਰਬਾਨੀ ਭਰਾ ਖੁਸ਼ਦੀਪ। ਅਤੇ ਬਹਾਦਰ ਸਿੰਘ ਵੀਰ ਜੀ, ਘਿਓ ਸੁਹਾਗੇ ਵਿੱਚ ਪਾਉਣਾ ਅਤੇ ਘਿਓ ਠੰਡਾ ਪਾਉਣਾ, ਗਰਮ ਕਰਨਾ ਕੀ ਦੱਸੋ? ਵੀਰੇ ਜਿਹੜਾ ਕੱਲ੍ਹ ਵਾਲਾ ਨੁਕਤਾ ਤੁਹਾਨੂੰ ਦੱਸਿਆ ਸੀ ਬੰਨ੍ਹਣ ਵਾਲਾ, ਉਹਦੇ 'ਚ ਘਿਓ ਜਾਂ ਮੱਖਣੀ ਉਵੇਂ ਹੀ ਲੈ ਲੈਣੀ ਆ ਬਸ, ਕੋਈ ਗਰਮ ਨਹੀਂ ਕਰਨਾ ਹੈਗਾ। ਕੌਲੀ 'ਚ ਲੈ ਕੇ ਉਹਦੇ ਵਿੱਚ ਸੁਹਾਗਾ ਪਾ ਕੇ ਬਸ ਮਿਲਾਉਣ ਲੱਗ ਜਾਣਾ, ਪੇਸਟ ਬਣਾ ਕੇ ਬਸ ਉਹਦੇ ਮੂੰਹ 'ਚ ਲਾ ਦਿਓ। ਐਂ ਪਾਉਣਾ ਜੀ, ਕੋਈ ਗਰਮ ਨਹੀਂ ਕਰਨਾ ਘਿਓ, ਉਹਦੇ 'ਚੋਂ ਕੁਛ ਨਹੀਂ ਕਰਨਾ ਭਰਾ, ਠੀਕ ਹੈ ਜੀ। ਬਲਦੇਵ ਸਿੰਘ ਬਾਈ ਕਹਿੰਦੇ ਵੀ ਮੱਝ ਨੂੰ ਦੇ ਸਕਦੇ ਹਾਂ? ਹਾਂਜੀ ਹਾਂਜੀ ਵੀਰੇ, ਪਸ਼ੂ ਤਾਂ ਪਸ਼ੂ ਹੀ ਆ, ਚਾਹੇ ਉਹ ਗਾਂ ਆ ਚਾਹੇ ਮੱਝ ਆ, ਜਿਹਨੂੰ ਮਰਜ਼ੀ ਦੇ ਦਿਓ। ਅਤੇ ਇੱਕ ਬਲਦੇਵ ਬਾਈ ਦਾ ਹੋਰ ਆਇਆ ਸੀ, ਵੱਛੀ ਜੀਭ ਸੱਪ ਵਾਂਗੂ ਕੱਢਦੀ ਆ। ਆਹ ਦੇਖ ਵੀਰੇ, ਇਹ ਵੀ ਉਵੇਂ ਹੀ ਆ, ਚੌਦਾਂ ਮਹੀਨੇ ਦੀ ਤਾਂ ਚਲੋ ਵੱਡੀ ਹੋ ਗਈ, ਆਹ ਵੀ ਜੀਭ ਤਾਂ ਐਂ ਮਾਰਦੀ ਆ। ਇਹ ਇਹ ਆਪਣੇ ਕੋਲੇ ਪਹਿਲੀ ਆ ਜਿਹੜੀ ਐਂ ਜੀਭ ਜਿਹੀ ਕੱਢਦੀ ਆ। ਮੈਨੂੰ ਐਂ ਹੁੰਦਾ ਵੀ ਡਿਵਾਰਮਿੰਗ ਨਾਲ ਇਹਨੇ ਹੋ ਜਾਣਾ ਲੋਟ, ਅਲਕਤ ਜਿਹੀ ਮੰਨ ਹੁੰਦਾ। ਕਈ ਵਾਰੀ ਆਪਾਂ ਛੇਤੀ ਕੱਖ ਪੱਠਾ ਪਾਉਣ ਲੱਗ ਜਾਂਦੇ, ਮੂੰਹ ਜਿਹਾ ਉੱਠ ਖੜ੍ਹਦਾ ਇਹਨਾਂ ਦਾ, ਇਹ ਵੀ ਨਹੀਂ ਪਤਾ ਲੱਗਦਾ ਬਾਈ। ਪਰ ਤੁਹਾਡੇ ਵਾਲੀ ਤਾਂ ਵੱਡੀ ਆ ਵੀਰੇ, ਉਹਦਾ ਤਾਂ ਹੁਣ ਮੈਂ ਕੀ ਕਹਿ ਸਕਦਾ ਜੀਭ ਦਾ ਤਾਂ ਆਦਤ ਸ਼ੁਰੂ ਤੋਂ ਜੇ ਬਣ ਜੇ ਫਿਰ ਉਹੋ ਜਿਹੀ ਰੱਖਦਾ ਪਸ਼ੂ। ਅਤੇ ਧਰਮਿੰਦਰ ਸਿੰਘ ਵੀਰ ਕਹਿੰਦਾ ਮੋਕ ਤੋਂ ਕੀ ਦਈਏ? ਧਰਮਿੰਦਰ ਬਾਈ ਇਹ ਤਾਂ ਆਮ ਹੀ ਆ ਮੋਕ ਤਾਂ, ਇਹ ਤਾਂ ਤੁਸੀਂ ਜਾ ਕੇ ਨਾ ਉਹਦੇ 'ਤੇ ਮੈਡੀਕਲ 'ਤੇ ਜਾ ਕੇ ਉਹਨਾਂ ਨੂੰ ਕਹਿ ਦਿਓ ਵੀ ਮੋਕ ਵਾਲੀ ਦਵਾਈ ਦੇ ਦਿਓ, ਅਤੇ ਉਹ ਦੋ ਗੋਲੀਆਂ ਦੇਣਗੇ, ਚਾਰ ਗੋਲੀਆਂ ਲੈ ਆਇਓ, ਦੋ ਸਵੇਰੇ ਦੋ ਸ਼ਾਮ ਨੂੰ। ਬਾ ਉਹ ਇੱਕੋ ਇੱਕੋ ਖੁਰਾਕ ਹੀ ਬਾਈ ਮੋੜ ਪਾ ਦਿੰਦੀ ਆ ਮੋਕ ਤੋਂ ਤਾਂ, ਠੀਕ ਆ ਜੀ। ਹਰਪ੍ਰੀਤ ਢਿੱਲੋਂ ਬ్రో, ਮੱਛਰ ਮੱਖੀਆਂ ਦਾ ਕੋਈ ਹੱਲ ਦੱਸੋ। ਵੀਰੇ ਮੱਛਰ ਮੱਖੀਆਂ ਦਾ ਤਾਂ ਯਾਰ ਨੈਚੁਰਲ ਹੱਲ ਆ ਬਾਈ, ਜੇ ਆਪਾਂ ਉਹਦੇ ਕਹਿਣਾ ਵਾਂਗੂ ਨਾ ਜੇ ਬਾਹਲਾ ਹੀ ਦਵਾਈਆਂ ਜਿਹੀਆਂ 'ਚ ਰਹਾਂਗੇ ਫਿਰ ਗੱਲ ਜਿਹੀ ਨਹੀਂ ਬਣਦੀ ਹੈਗੀ ਯਾਰ। ਦੁੱਧ ਦੁੱਧ ਆਪਾਂ ਵੀ ਪੀਣਾ ਹੁੰਦਾ ਹੈ ਨਾ, ਘਰਾਂ 'ਚ ਲੱਗਿਆ ਕਿਸੇ ਨੇ ਹੋਰ ਨੇ ਵੀ ਪੀਣਾ ਹੁੰਦਾ, ਅਤੇ ਐਵੇਂ ਆਪਾਂ ਤੀਏ ਦਿਨ ਢੋਲੀ ਚੱਕੀ ਫਿਰੀਏ ਹੈ ਨਾ। ਇਹ ਤਾਂ ਬਾਈ ਨੈਚੁਰਲ ਚੀਜ਼ ਆ, ਤੁਸੀਂ ਦੇਖੋਗੇ ਮੈਂ ਕਦੇ ਮੱਛਰ ਜਾਲੀ ਨਹੀਂ ਲਾਈ ਹੈਗੀ, ਇਹ ਤਾਂ ਐਂ ਹੀ ਰਹਿੰਦਾ। ਜੇ ਜਿਹੜੀ ਯਾਰ ਚੀਜ਼ ਕਿੰਨੀ ਕੁ ਡੱਕ ਲਾਂਗੇ ਆਪਾਂ, ਹੁਣ ਇੱਧਰੋਂ ਕਿੰਨਾ ਕੁ ਕਰ ਲਾਂਗੇ, ਜਾਨੂੰ ਕਿਤੇ ਨਾ ਕਿਤੋਂ ਪਾੜ ਜਾਂਦੀ ਹੈ ਚੀਜ਼ ਹੈ ਨਾ। ਅਤੇ ਬਾਹਲਾ ਯਾਰ ਮੱਛਰ ਮੱਖੀਆਂ ਦਾ ਤਾਂ ਕੀ ਆ, ਬਸ ਪੱਖੇ ਲਾਤੇ, ਉਦੋਂ ਬਾਅਦ ਚਿੱਚੜਾਂ ਵਾਲੀ ਦਵਾਈ ਤਾਂ ਆਪਾਂ ਲਾਉਂਦੇ ਹੀ ਰਹਿੰਦੇ ਹਾਂ ਹੈ ਨਾ ਗਰਮੀਆਂ 'ਚ, ਭਰ ਗਰਮੀਆਂ 'ਚ ਪੰਦਰਾਂ ਵੀਹਾਂ ਦਿਨਾਂ ਬਾਅਦ, ਉਹਦੇ ਨਾਲ ਹੀ ਮਾੜਾ ਮੋਟਾ ਰੋਕਥਾਮ ਜਿਹੀ ਰਹਿੰਦੀ ਆ ਬਾਈ। ਆਪਾਂ ਕਦੇ ਮੱਛਰ ਮੱਖੀ ਨੂੰ ਸੀਰੀਅਸ ਹੀ ਨਹੀਂ ਲਿਆ ਹੈਗਾ, ਐਵੇਂ ਤੈਨੂੰ ਕਹਾਂ, ਠੀਕ ਆ ਜੀ। ਕਿਉਂਕਿ ਜੇ ਹੁਣ ਮੱਛਰ ਮੱਖੀ ਤੋਂ ਵੀ ਡੇਲੀ ਹੈ ਨਾ ਪੰਪ ਮਾਰੀ ਜਾਵਾਂਗੇ ਇਹਨਾਂ 'ਤੇ, ਫਿਰ ਬਾਈ ਉਹੀ ਆ ਥਣਾਂ 'ਤੇ ਦਵਾਈਆਂ ਦਵੂਈਆਂ ਜਿਹੀਆਂ ਲੱਗਦੀਆਂ ਨੇ, ਉਹੀ ਦੁੱਧ 'ਚ ਹੈ ਨਾ ਉਵੇਂ ਹੀ ਹੱਥ ਜਿਹੇ ਆਪਾਂ ਮਾਰਦੇ ਰਹਿੰਦੇ ਹਾਂ। ਵੀਰੇ ਇਹਦਾ ਆਪਾਂ ਕਦੇ ਨਹੀਂ ਹੱਲ ਕੀਤਾ ਹੈਗਾ ਮੱਛਰ ਮੱਖੀ ਦਾ, ਇਹ ਤਾਂ ਨਾ ਬਾਹਲੀ ਜ਼ਿਆਦਾ ਬਰੀਕੀ ਵਾਲੀ ਚੀਜ਼ ਆ, ਇਹਨੇ ਤਾਂ ਆਉਣਾ ਹੀ ਆਉਣਾ ਯਾਰ, ਜਿੰਨਾ ਮਰਜ਼ੀ ਰੋਕ ਲਓ, ਠੀਕ ਆ ਜੀ। ਆਪਾਂ ਕਦੇ ਕੀਤਾ ਨਹੀਂ ਭਰਾ ਇਹਦਾ ਆਹ ਮੱਛਰ ਮੱਖੀਆਂ ਵਾਲਾ ਕੁਛ ਵੀ। ਅਤੇ ਦਿਲਪ੍ਰੀਤ ਕੌਰ ਬੀ ਏ ਵੀਰ ਜੀ, ਆਪਣੀ ਕਾਊ ਸੂਈ ਸੀ ਦਸ ਦਸ ਕਿੱਲੋ ਬੌਲਾ, ਉਹਨੂੰ ਖੁਰਾਕ ਕਦੋਂ ਸ਼ੁਰੂ ਕਰੀਏ, ਕਿੰਨੀ ਸ਼ੁਰੂ ਕਰੀਏ? ਇੱਕ ਤਾਂ ਜੀ ਉਹਨੂੰ ਖੁਰਾਕ ਥੋੜ੍ਹੀ ਜਿਹੀ, ਤੁਸੀਂ ਇਹ ਨਹੀਂ ਦੱਸਿਆ ਵੀ ਕਿੱਦਾਂ ਸੂਈ ਆ, ਹਾਂ, ਕੱਲ੍ਹ ਸੂਈ ਆ, ਹਾਂ ਚਲੋ ਦੱਸਿਆ ਹੋਇਆ ਹੈ ਨਾ। ਹਜੇ ਤਾਂ ਉਹਨੂੰ ਖੁਰਾਕ ਬਹੁਤ ਘੱਟੋ ਘੱਟ ਅੱਠ ਦਸ ਦਿਨ ਬਾਅਦ ਸਹੀ ਪਾਉਣ ਲੱਗਿਓ ਜੀ। ਹੁਣ ਨਾ ਇੰਨੀ ਛੇਤੀ ਧੱਕੇ ਉਹਦੇ ਅੰਦਰ ਕੁਛ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ ਇਹ ਜੈਕ ਲੱਗ ਜਾਂਦਾ ਇਹਨਾਂ ਦੇ ਅੰਦਰ, ਫਿਰ ਇਹ ਖਾਣੋਂ ਹੀ ਹਟ ਜਾਂਦੀਆਂ ਨੇ ਕੁਛ ਨਾ ਕੁਛ। ਹੌਲੀ ਹੌਲੀ ਸਟਾਰਟ ਕਰਦੇ ਜਾਓ, ਫੀਡ ਪ੍ਰੋਪਰ ਪਾਉਂਦੇ ਜਾਓ। ਫੀਡ ਦੋ ਦੋ ਕਿੱਲੋ ਤੋਂ ਸ਼ੁਰੂ ਕਰ ਦਿਓ, ਦੋ ਕਿੱਲੋ ਉਹ ਵੇਲੇ, ਦੋ ਕਿੱਲੋ ਉਹ ਵੇਲੇ, ਠੀਕ ਹੈ ਜੀ। ਅਤੇ ਉਦੋਂ ਬਾਅਦ ਬਸ ਜੇ ਦਲੀਏ ਦੁਲੀਏ ਵਾਲਾ ਪੰਗਾ ਲੈਣਾ ਵੀ ਆ, ਉਹ ਹਜੇ ਘੱਟੋ ਘੱਟ ਪੰਦਰਾਂ ਵੀਹ ਦਿਨ ਬਾਅਦ ਲਿਓ ਜੀ, ਉਦੋਂ ਪਹਿਲਾਂ ਨਾ ਲਿਓ। ਉਦੋਂ ਪਹਿਲਾਂ ਤਾਂ ਬਸ ਐਂ ਨੋਰਮਲ ਪੱਠਿਆਂ 'ਤੇ ਚੱਲਣ ਦਿਓ, ਜਿਵੇਂ ਉਹਨੂੰ ਫੀਡ ਵਧਾਈ ਚੱਲਿਓ ਹੌਲੀ ਹੌਲੀ, ਜਿੰਨੀ ਤੁਸੀਂ ਪਾ ਸਕਦੇ ਹੋ। ਦਸ ਕਿੱਲੋ ਆ ਤਾਂ ਪੰਜ ਕਿੱਲੋ ਫੀਡ ਉਹਨੂੰ ਪਊਗੀ, ਦੋ ਦੋ ਕਿੱਲੋ ਤੋਂ ਸ਼ੁਰੂ ਕਰ ਦਿਓ, ਬਾਅਦ 'ਚੋਂ ਢਾਈ ਢਾਈ ਕਿੱਲੋ 'ਤੇ ਆ ਜਿਓ, ਅਤੇ ਉਦੋਂ ਬਾਅਦ ਉਹਨੇ ਹੌਲੀ ਹੌਲੀ ਆਪੇ ਹੀ ਵੱਧਦੇ ਜਾਣਾ ਵਾ, ਠੀਕ ਆ ਜੀ। ਇਹਦੇ ਹੁਣ ਆਪਣੀ ਤੇ ਜੇਰ ਰਹਿ ਗਈ ਸੀਗੀ ਅਤੇ ਆਪਾਂ ਇਹਨੂੰ ਉਸ ਹਿਸਾਬ ਨਾਲ ਹੀ ਚਲਾਇਆ ਵੀ ਇਹਦਾ ਮਨ ਨਾ ਅੱਕੇ ਖਾਣ ਤੋਂ। ਜੇਰ ਲਮਕਦੀ 'ਤੇ ਵੀ ਇਹ ਖਾਈ ਗਈ ਆ, ਅਤੇ ਉਦੋਂ ਬਾਅਦ ਇਹ ਜੇਰ ਨਿਕਲੀ ਤੋਂ ਵੀ ਬਾਅਦ ਦੋ ਕੁ ਦਿਨ ਇਹ ਪਿੱਛੇ ਮੁੜੀ ਆ ਪੱਠਿਆਂ ਤੋਂ, ਉਦੋਂ ਬਾਅਦ ਹੌਲੀ ਹੌਲੀ ਆਪੇ ਹੀ ਚੱਲੀ ਜਾਂਦੀ ਸੀ। ਹੁਣ ਇਹ ਇਸ ਟਾਈਮ ਪੂਰੇ ਸਾਢੇ ਬਾਈ ਕਿੱਲੋ ਦੁੱਧ 'ਤੇ ਚੱਲਦੀ ਹੈ ਜੀ ਆਪਣੇ ਲਈ ਇਹ, ਪੂਰਾ ਐਨ ਨੈੱਟ ਸਾਢੇ ਬਾਈ ਆ, ਬਾਈ ਵੀ ਹੋ ਜਾਂਦਾ, ਸਾਢੇ ਬਾਈ ਵੀ ਹੋ ਜਾਂਦਾ। ਅਤੇ ਬਸ ਇੰਨਾ ਕੁ ਧਿਆਨ ਰੱਖਿਓ ਵੀ ਪਸ਼ੂ ਦਾ ਮੂੰਹ ਨਾ ਮੁੜ ਜੇ, ਇੰਨੀ ਛੇਤੀ ਖੁਰਾਕ ਨਾ ਸ਼ੁਰੂ ਕਰਿਓ। ਹੌਲੀ ਹੌਲੀ ਤੁਹਾਨੂੰ ਆਪ ਨੂੰ ਆਪ ਹੀ ਪਤਾ ਲੱਗ ਜਾਣਾ ਵੀ ਹੌਲੀ ਹੌਲੀ ਕਰਦੇ ਜਾਇਓ, ਡੇ ਬਾਏ ਡੇ ਹੌਲੀ ਹੌਲੀ ਫੀਡ ਵਧਾਉਂਦੇ ਜਾਇਓ। ਜੇ ਕੁਛ ਹੋਰ ਐਡ ਕਰਨਾ ਵਿੱਚ ਦਲੀਆ ਵਗੈਰਾ, ਉਹ ਵੀ ਹੌਲੀ ਹੌਲੀ ਪਾਉਣ ਲੱਗ ਜਾਓ ਪੰਦਰਾਂ ਵੀਹਾਂ ਦਿਨਾਂ ਤੱਕ। ਬਸ ਐਂ ਹੌਲੀ ਹੌਲੀ ਪੀਕ 'ਤੇ ਲੈ ਜਾਵੇ ਪਸ਼ੂ ਨੂੰ। ਜਦੋਂ ਆਪਾਂ ਇੱਕਦਮ ਅੰਦਰ ਧੱਕ ਦਿੰਦੇ ਹਾਂ ਸਾਰਾ ਕੁਛ ਹੀ, ਅੱਜ ਪਾਤਾ ਜਿਵੇਂ ਹੈ ਨਾ, ਅੰਦਰ ਪਸ਼ੂ ਦਾ ਹਜੇ ਜ਼ੋਰ ਨਾਲ ਅੰਦਰ ਕੱਚਾ ਹੁੰਦਾ ਜੀ, ਫਿਰ ਮੂੰਹ ਮੁੜ ਜਾਂਦਾ ਉਹਦਾ ਖੁਰਾਕ ਤੋਂ। ਇਹ ਚੱਕਰ ਆ ਜੀ। ਇੱਕ I D the comment ਦਾ ਨਾਂ ਤਾਂ ਨਹੀਂ ਹੈਗਾ, ਬਾਈ ਮੈਨੇ ਕਾਊ ਪਰਚੇਜ ਕਰਨੀ ਹੈ, ਐਡਰੈਸ ਕੌਣ ਸਾ ਹੈ ਆਪਕਾ? ਵੀਰੇ ਗਾਂ ਤਾਂ ਆਪਣੇ ਕੋਲ Sale ਲਈ ਕੋਈ ਨਹੀਂ ਹੈਗੀ ਭਰਾ, ਅਤੇ ਜੇ ਉੱਦਾਂ ਆਉਣਾ ਤੁਸੀਂ, ਆਪਣਾ ਲਤਾਲਾ ਪਿੰਡ ਆ ਜੀ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਇਹ, ਅਤੇ ਤੁਸੀਂ ਆ ਸਕਦੇ ਹੋ। ਵੈਸੇ ਆਪਾਂ Sale ਲਈ ਕੋਈ ਨਹੀਂ ਹੈਗੀ, ਆਪਣੇ ਘਰੇ ਰੱਖੀਆਂ ਹੋਈਆਂ ਨੇ ਵੀਰੇ ਇਹ, ਠੀਕ ਆ ਜੀ। ਉਹ ਜਿਹੜੀ ਇੱਕ Sale ਵਾਲੀ ਵੀਡੀਓ ਪਾਈ ਸੀਗੀ, ਉਹ ਤੁਹਾਡੇ ਦਾ ਨੰਬਰ ਵੀ ਲਾਇਆ ਹੋਇਆ ਸੀ, ਜਿਨ੍ਹਾਂ ਨੇ ਵੇਚਣੀ ਸੀਗੀ, ਉਹ ਤੁਸੀਂ ਉਹਨਾਂ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ ਭਰਾ, ਠੀਕ ਆ ਜੀ। ਅਤੇ ਰਮਨਾ ਸੀਗਾ ਮੁੰਡਾ ਤਾਜਪੁਰੀਆ, ਉਹਦਾ ਫੋ ਨੰਬਰ ਲਾਇਆ ਹੋਇਆ ਸੀਗਾ, ਅਤੇ ਉਹ ਤੁਸੀਂ ਰਮਨੇ ਨਾਲ ਗੱਲ ਕਰ ਸਕਦੇ ਹੋ ਗਾਂ ਬਾਰੇ, Sale ਲੈਣ ਬਾਰੇ। ਅਤੇ ਨਹੀਂ ਵੀਰੇ, ਆਪਣੇ ਕੋਲ ਤਾਂ ਘਰੇ ਰੱਖੀਆਂ ਹੋਈਆਂ ਨੇ ਜੀ ਇਹ। ਅਤੇ ਇੱਕ ਹੋਰ I D ਆ, ਕਮੈ ਜਾਣੀ ਕਿ ਨਾਂ ਨਹੀਂ ਹੈਗਾ, ਬਾਈ ਜੀ ਕਾਊ ਡਰਾਈ ਉਦੋਂ ਮਸਟੈਟਸ ਹੋਈ ਸੀ, ਇੱਕ ਥਣ ਘੱਟ ਗਿਆ, ਕੀ ਕਰੀਏ? ਹੁਣ ਡਰਾਈ 'ਚ ਮਸਟੈਟਸ ਹੋਈ ਆ ਜੀ, ਉਦੋਂ ਤੁਸੀਂ ਧਿਆਨ ਰੱਖਣਾ ਸੀਗਾ, ਸੋਜਾ ਹੀ ਦੱਸ ਦਿੰਦਾ ਲੇਵੇ ਦਾ ਵੀ ਮਸਟੈਟਸ ਹੋ ਗਈ ਆ ਪਸ਼ੂ ਨੂੰ, ਅਤੇ ਉਦੋਂ ਤੁਸੀਂ ਧਿਆਨ ਰੱਖਣਾ ਸੀਗਾ। ਤੁਸੀਂ ਟਿਊਬਾਂ ਨਹੀਂ ਚਾੜੀਆਂ ਹੋਣੀਆਂ, ਜੇ ਟਿਊਬਾਂ ਚਾੜੀਆਂ ਹੋਣ ਵੀਰੇ, ਡਰਾਈ ਗਾਂ ਦਾ ਥਣ ਨਹੀਂ ਰੁਕਦਾ ਹੈਗਾ, ਇਹ ਪੱਕੀ ਗੱਲ ਆ। ਟਿਊਬਾਂ ਚਾੜ੍ਹ ਕੇ ਤਾਂ ਹੀ ਤਾਂ ਬੰਦਾ ਕਹਿੰਦਾ ਵੀ ਡਰਾਈ ਕਰੇ। ਅਤੇ ਹੁਣ ਤਾਂ ਜੇ ਉਹਦਾ ਘੱਟ ਗਿਆ ਵੀਰੇ, ਆਹੀ ਹੋਮੋਪੈਥੀ ਦੇ ਸਕਦੇ ਹੋ ਜਿਹੜੀ ਡਾਕਟਰ ਗਰੇਵਾਲ ਦੀ ਆਪਾਂ ਦਿੱਤੀ ਆ ਜੀ ਅੱਡਰ, ਅਤੇ ਇਹੀ ਪੂਰਾ ਕਰ ਸਕਦੀ ਆ ਭਰਾ, ਹੋਰ ਤਾਂ ਨਹੀਂ ਕੁਛ ਹੱਲ ਹੈਗਾ, ਕਿਉਂਕਿ ਜੇ ਸੂ ਪਈ ਆ ਉਹ।
ਤੁਸੀਂ ਇਹ ਵੀ ਨਹੀਂ ਦੱਸਿਆ ਵੀ ਸੂ ਪਈ ਹੈ ਜਾਂ ਨਹੀਂ, ਹੈ ਨਾ। ਮੁਖਤਿਆਰ ਨਾਂ ਦੀ I D ਤੋਂ ਆ ਵੀਰ ਜੀ, ਜਰਸੀ ਪਲੂਣ ਵੱਛੀ ਦਸ ਦਿਨ ਹੋ ਗਏ ਸੂਈ ਨੂੰ, ਨੌ ਕੇ ਜੀ ਮਿਲਕ ਹੈ, ਪੀਕ 'ਤੇ ਲਿਆਉਣ ਵਾਸਤੇ ਕੀ ਖੁਰਾਕ ਪਾਈਏ? ਦਸ ਦਿਨ ਹੋਏ ਆ ਵੀਰੇ, ਉਹਨੂੰ ਫੀਡ ਪਾਓ, ਘੱਟੋ ਘੱਟ ਨੌ ਕਿੱਲੋ ਦਿੰਦੀ ਆ ਤਾਂ ਪੰਜ ਕਿੱਲੋ ਫੀਡ ਤਾਂ ਖਾਊਗੀ ਉਹ। ਪੰਜ ਕਿੱਲੋ ਫੀਡ ਪਾ ਦਿਓ, ਨਾਲ ਦਲੀਆ ਪਾ ਦਿਆ ਕਰੋ ਉਬਾਲ ਕੇ ਇੱਕ ਟਾਈਮ, ਰਾਤ ਵਾਲੇ ਟਾਈਮ, ਕਿਉਂਕਿ ਰਾਤ ਹਜੇ ਵੀ ਠੰਡੀ ਆ। ਅਤੇ ਤੁਸੀਂ ਰਾਤ ਵਾਲੇ ਟਾਈਮ ਦਲੀਆ ਪਾ ਦਿਆ ਕਰੋ ਉਬਾਲ ਕੇ। ਜਦੋਂ ਉਹਨੇ ਸਾਰਾ ਆਪਦਾ ਕੱਖ ਪੱਠਾ ਖਾ ਲਿਆ, ਉਹਦੇ ਮੂਹਰੇ ਕੜਾਹੀ 'ਚ ਧਰਤਾ, ਵਿੱਚ ਹੀ ਉਹਦੇ ਮਿਨਰਲ ਮਿਕਸਚਰ ਪਾ ਤਾ ਥੋੜ੍ਹਾ ਜਿਹਾ ਅਤੇ ਵੀਹ ਕੁ ਗ੍ਰਾਮ, ਤੀਹ ਕੁ ਗ੍ਰਾਮ, ਬਸ ਐਂ ਹਿਲਾ ਕੇ ਥੋੜ੍ਹਾ ਜਿਹਾ ਉਹਨੂੰ ਮੂਹਰੇ ਧਰਤਾ, ਉਹਨੇ 'ਚ ਖਾ ਜਿਆ ਕਰਨਾ। ਹੌਲੀ ਹੌਲੀ ਵੀਰੇ ਆਉਣ ਲੱਗ ਜੂਗੀ। ਨੌ ਕਿੱਲੋ ਆ ਤਾਂ ਬਾਰਾਂ, ਦਸ ਬਾਰਾਂ ਕਿੱਲੋ ਤਾਂ ਵੀਰੇ ਦਊਗੀ ਉਹ, ਕਿਉਂਕਿ ਜਰਸੀ ਆ, ਇਹਨਾਂ ਦੀ ਕਪੈਸਿਟੀ ਇੱਥੇ ਕੀ ਹੁੰਦੀ ਆ ਬਾਰਾਂ ਤੇਰਾਂ, ਬਸ ਇੱਥੇ ਕੀ ਰਹੂਗੀ। ਠੀਕ ਆ ਜੀ। ਅਤੇ ਰਮਨ ਨਾਂ ਦੀ I D ਤੋਂ ਆ ਵੀਰੇ, ਦੂਜੇ ਸੂਏ ਨੂੰ ਗੱਭਣ ਇਹ ਵੱਛੀ ਤਿੰਨ ਮਹੀਨੇ ਦੀ, ਉਹ ਜਾਲੇ ਦੇਈ ਜਾਂਦੀ ਹੈ। ਵੀਰੇ ਕੋਈ ਚੱਕਰ ਨਹੀਂ ਹੈਗਾ, ਜੇ ਤੁਹਾਡੇ ਕੰਨੀਓ ਤਿੰਨ ਮਹੀਨੇ ਦੀ ਕਨਫਰਮ ਚੈੱਕ ਕਰਾਈ ਹੋਈ ਆ ਜਾਲੇ ਦਿੰਦੀ ਆ, ਕੋਈ ਚੱਕਰ ਨਹੀਂ ਹੈਗਾ ਬਾਈ। ਉਹਨੂੰ ਬੇਸਣ ਦੇ ਦਿਓ, ਜਿਵੇਂ ਪਾਈਆ ਕੁ ਬੇਸਣ ਹੋਵੇ ਜਾਂ ਅੱਧਾ ਕਿੱਲੋ, ਅੱਧਾ ਕਿੱਲੋ ਬੇਸਣ ਟੋਟਲ ਲੈ ਆਇਓ, ਪਾਈ ਪਾਈ ਪਾਈਆ ਪਾਈਆ ਦੇ ਦੋ ਖੁਰਾਕਾਂ ਕਰ ਲਿਓ, ਵਿੱਚ ਗਲਾਸ ਗਲਾਸ ਤੇਲ ਦਾ ਹੋਵੇ ਅਤੇ ਬਸ ਬਾਈ ਉਹ ਉਹਨੂੰ ਦੋ ਟਾਈਮ ਦੇ ਦਿਓ, ਜਿਵੇਂ ਇੱਕ ਅੱਜ ਦੇ ਤਾ ਅਤੇ ਦੂਜੇ ਦਿਨ ਦੇ ਤਾ, ਬਸ ਵੀਰੇ ਦੋ ਦਿਨ ਦੇ ਦਿਓ, ਕੋਈ ਚੱਕਰ ਨਹੀਂ ਬਾਈ। ਜੇ ਜਾਲੇ ਕਰਦੀ ਆ, ਆਪਣੀ ਐਂਡ ਤੱਕ ਜਾਲੇ ਕਰੀ ਗਈ ਆ ਆਹ ਜਿਹੜੀ ਸੂਈ ਆ ਹੁਣ, ਚਿੱਟੇ ਜਾਲੇ ਐਨ ਕੱਢਦੀ ਸੀਗੀ, ਐਂਡ ਤੱਕ ਕੱਢੀ ਗਈ ਆ ਇਹ, ਅਤੇ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਵੈਸੇ ਤਾਂ ਜਾਣੀ ਕਿ ਹੁੰਦਾ ਤਾਂ ਵੈਸੇ ਖਤਰਾ ਹੀ ਆ, ਪਰ ਨਹੀਂ ਮੈਂ ਨਹੀਂ ਮੰਨਦਾ, ਕਿਉਂਕਿ ਇੰਨਾ ਕੁ ਤਾਂ ਝੱਲ ਜਾਂਦਾ ਪਸ਼ੂ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੁਸੀਂ ਬਸ ਅੱਧਾ ਕਿੱਲੋ ਬੇਸਣ ਲਿਆ ਕੇ ਉਹਨੂੰ ਦੋ ਖੁਰਾਕਾਂ ਬਣਾ ਲਓ ਪਾਈਆ ਪਾਈਆ ਦੀਆਂ, ਅਤੇ ਗਲਾਸ ਗਲਾਸ ਸਰ੍ਹੋਂ ਦਾ ਤੇਲ ਉਹ 'ਚ ਪਾ ਕੇ ਪਾਈਆ 'ਚ ਬਸ ਉਹਨੂੰ ਦੇ ਤਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਅਤੇ ਆਹ ਹੁਣ ਮੈਨੂੰ ਲੱਗਦਾ ਜਾਲਾ ਜਿਹਾ ਇਹਦਾ ਧੁੰਦਲਾ ਜਿਹਾ ਹੀ ਆ ਉਹਦੇ, ਅਤੇ ਅੱਜ ਇਹਨੂੰ ਪੂਰੇ ਮੈਨੂੰ ਲੱਗਦਾ ਵਾਹੀਆ ਅੱਜ ਦਾ ਸ਼ਾਇਦ, ਮੈਨੂੰ ਲੱਗਦਾ ਮੇਰੇ ਕੰਨੀ ਤਾਂ ਰਹਿ ਗਈ ਆ, ਕਿਉਂਕਿ ਸੁਸਤਾਉਂਦੀ ਬਹੁਤ ਆ ਹੁਣ ਇਹ। ਅਤੇ ਜਦੋਂ ਪਹਿਲੇ ਮਹੀਨਾ ਹੋਵੇ ਪ੍ਰੈਗਨੈਂਸੀ ਦਾ ਪਸ਼ੂ ਦਾ, ਉਦੋਂ ਬਾਈ ਉਹਨੇ ਜਾਲਾ ਬਾਹੀਏ 'ਤੇ ਦੇਣਾ ਹੀ ਦੇਣਾ ਵਾ। ਅਤੇ ਜਾਣੀ ਕਿ ਮੇਰੇ ਕੰਨੀਓ ਤਾਂ ਓਕੇ ਆ, ਹੁਣ ਨੂੰ ਤਾਂ ਇਹਨੇ ਤਾਰਾਂ ਕੱਢ ਦੇਣੀਆਂ ਸੀ ਨਹੀਂ। ਅਤੇ ਬਾਕੀ ਫਿਰ ਮਿਲਦੇ ਆ ਵੀਰੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।